ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਬਰ ਅੱਜ ਜਿਹੜੀ ਜੁੜੀ ਆ, ਇਹ ਸੌਦਾ ਸਾਧ ਸਰਸੇ ਵਾਲੇ ਨਾਲ ਜੁੜੀ ਆ ਖਬਰ। ਇੱਕ ਕਹਾਵਤ ਤੁਸੀਂ ਸੁਣੀ ਹੋਣੀ ਆ, ਕਹਿੰਦੇ ਵਿਹਲੀ ਰੰਨ ਪ੍ਰਾਹੁਣੇ ਜੋਗੀ। ਇਹ ਕਹਾਵਤ ਉਦੋਂ ਸੱਚ ਹੁੰਦੀ ਆ ਜਦੋਂ ਕਿ ਸਰਕਾਰਾਂ ਸਾਰਾ ਦਿਨ ਜਿਹੜੀਆਂ ਸੌਦਾ ਸਾਧ ਦੇ ਮਗਰ ਪੂਛ ਮਾਰਦੀਆਂ ਭੱਜੀਆਂ ਫਿਰਦੀਆਂ ਨੇ। ਹੁਣ ਹਰਿਆਣਾ ਹਾਈ ਕੋਰਟ ਦੇ ਵਿੱਚ ਪਹਿਲਾਂ ਸਰਕਾਰ ਤੋਂ ਮੰਗ ਕੀਤੀ ਸੀ, ਹੁਣ ਹਰਿਆਣਾ ਹਾਈ ਕੋਰਟ ਦੇ ਵਿੱਚ ਸੌਦਾ ਸਾਧ ਨੇ ਇੱਕ ਅਰਜ਼ੀ ਦਾਖਲ ਕੀਤੀ ਗਈ ਆ। ਇਹ ਅਰਜ਼ੀ ਦਾ ਮਤਲਬ ਕੀ ਆ ਕਿ ਮੈਨੂੰ ਜਿਹੜੇ ਇੱਕੀ ਦਿਨਾਂ ਦੀ ਫਰਲੋ ਦਿੱਤੀ ਜਾਵੇ, ਪਰ ਅਦਾਲਤ ਵੱਲੋਂ ਜਿਹੜਾ ਕਿ ਅੱਠ ਅਗਸਤ ਉੱਤੇ ਜਿਹੜੀ ਇਹ ਪੇਸ਼ੀ ਆ, ਜਾਣੀ ਕਿ ਤਰੀਕ ਆ, ਉਹ ਪਾਈ ਗਈ ਆ। ਜਾਣੀ ਕਿ ਹੁਣ ਅੱਠ ਤਰੀਕ ਅੱਠ ਅਗਸਤ ਨੂੰ ਜਿਹੜਾ ਇਹ ਫੈਸਲਾ ਹੋਊਗਾ ਕਿ ਸੌਦਾ ਸਾਧ ਬਲਾਤਕਾਰੀ ਨੂੰ ਪਰੋਲ ਦੇਣੀ ਆ ਕਿ ਨਹੀਂ ਦੇਣੀ ਆ। ਪਰ ਦੂਜੇ ਪਾਸੇ ਕੋਰਟ ਵੱਲੋਂ ਸਰਕਾਰ, ਹਰਿਆਣਾ ਸਰਕਾਰ ਤੇ sgpc ਨੂੰ ਜਿਹੜਾ ਨੋਟਿਸ ਭੇਜਿਆ ਗਿਆ ਤਾਂ ਕਿ ਉਹ ਵੀ ਆਪਣਾ ਜਵਾਬ ਜਿਹੜਾ ਦਾਖਲ ਕਰਨ, ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਇਹ ਇਤਰਾਜ਼ ਜਤਾਇਆ ਜਾ ਰਿਹਾ ਸੀ ਕਿ ਜਦੋਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ ਉਦੋਂ ਸਾਨੂੰ ਜਿਹੜੀ ਚੁੱਪ ਕਰਾਇਆ ਜਾਂਦਾ ਗਾ, ਉਦੋਂ ਬੰਦੀ ਸਿੰਘਾਂ ਉੱਤੇ ਜਿਹੜੀ ਕੋਈ ਗੱਲ ਨਹੀਂ ਜਿਹੜੀ ਮੰਨੀ ਜਾਂਦੀ ਸਰਕਾਰਾਂ ਵੱਲੋਂ ਨਾ ਅਦਾਲਤਾਂ ਵੱਲੋਂ। ਹੁਣ ਆਪਾਂ ਕਹਿ ਲਈਏ ਕਿ ਇੱਕ ਜਿਹੜਾ ਇਹ ਸਾਧ ਆ ਇੱਕੋ ਇੱਕ ਜਿਹੜਾ ਕਿ ਬਾਰ-ਬਾਰ ਪਰੋਲਾਂ ਮੰਗ ਰਿਹਾ ਤੇ ਬਾਰ-ਬਾਰ ਫਰਲੋ ਤੇ ਆ ਰਿਹਾ, ਤੇ ਆ ਕੇ ਕੀ ਕਰਦਾ ਗਾ, ਢੰਗ ਕੀ ਲੱਛਣ ਕੀ ਕਰਦਾ ਗਾ, ਕਦੇ ਕਿਸੇ ਵਾਲੇ ਕੱਪੜੇ ਪਾ ਲੂ, ਕਦੇ ਕਿਸੇ ਵਾਲੇ ਕੱਪੜੇ ਪਾ ਲੂਗਾ, ਆ ਕੇ ਆਪਦੀਆਂ ਭਗਤਣੀਆਂ ਜਿਹੜੀਆਂ ਇਹਦੀਆਂ ਨੇ, ਇਹਦੇ ਭਗਤ, ਇਹਦੇ ਅੰਧੇ ਭਗਤ, ਫਿਰ ਇਹਨੂੰ ਬਾਬਾ ਜੀ ਬਾਬਾ ਜੀ ਕਹਿਣਗੀਆਂ। ਤੇ ਮੈਂ ਤੁਹਾਨੂੰ ਇੱਥੇ ਇੱਕ ਹੋਰ ਸਵਾਲ ਕਰਦਾ ਤੇ ਦੁੱਖ ਹੁੰਦਾ ਗਾ, ਇਹ ਕੋਈ ਮੈਂ ਆਪਦੇ ਕੋਲੋਂ ਨਹੀਂ ਬਣਾਇਆ, ਪਿਛਲੇ ਵਾਰ ਦੇਖਿਆ ਹੋਣਾ ਜਦੋਂ ਇਹ ਬਲਾਤਕਾਰੀ ਆਇਆ, ਕਈ ਕੁੜੀਆਂ ਨੇ ਇਕੱਠੀਆਂ ਹੋ ਕੇ ਇਹਨੂੰ ਗੀਤ ਵੀ ਗਾਇਆ। ਇਹ ਸਾਰਾ ਮਸ਼ਕਰੀਆਂ ਕਰਦਾ, ਵਿੱਚੇ ਵਿੱਚ ਹੱਸਦਾ ਤੇ ਕਦੇ ਪੈਰ ਐਂ ਰੱਖ ਲੈਂਦਾ ਲੱਤ ਨੂੰ, ਕਦੇ ਤਾਹਾਂ ਰੱਖ ਲੈਂਦਾ, ਕਦੇ ਪਿੱਛੇ ਝੂਲਦਾ, ਨਾਲ ਹਨੀਪ੍ਰੀਤ ਬੈਠੀ ਆ, ਖੁਸ਼ ਹੁੰਦਾ। ਤੇ ਉਸ ਤੋਂ ਬਾਅਦ ਇੱਕ ਬੀਬਾ ਪੁੱਛਦੀ ਆ ਕਿ ਬਾਬਾ ਜੀ, ਪਿਤਾ ਜੀ ਕਹਿੰਦੀ ਉਹ ਤਾਂ ਚਲੋ, ਪਿਤਾ ਜੀ ਕਹਿੰਦੀ ਮੈਂ ਵਿਆਹ ਕਰਵਾਉਣਾ ਸੀ, ਦੱਸੋ ਹੁਣ ਇਹ ਤੋਂ ਮਨਜ਼ੂਰੀ ਲੈ ਕੇ ਵਿਆਹ ਕਰਵਾਓਗੇ ਤੁਸੀਂ? ਜਿਹਦਾ ਮਤਲਬ ਇਹ ਆ ਜੇ ਸੌਦਾ ਸਾਧ ਸਰਸੇ ਵਾਲਾ ਬਲਾਤਕਾਰੀ ਕਹਿ ਦੇਵੇ ਕਿ ਤੂੰ ਵਿਆਹ ਨਹੀਂ ਕਰਾਉਣਾ, ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਉਹਨਾਂ ਨੇ ਵਿਆਹ ਨਹੀਂ ਕਰਾਉਣਾ।
ਹੁਣ ਨਾਲ ਤੁਸੀਂ ਵਗ ਜਾਓ ਇਹਦੇ ਉੱਥੇ, ਜੇ ਨਹੀਂ ਵਿਆਹ ਕਰਵਾਉਣਾ ਤੁਸੀਂ। ਇਹ ਗੱਲਾਂ ਕਹਿਣੀਆਂ ਪੈਂਦੀਆਂ ਨੇ। ਹਾਈ ਕੋਰਟ ਵੱਲੋਂ ਜਿਹੜਾ ਬਾਰ-ਬਾਰ ਇਹਨੂੰ ਪਰੋਲ ਦੇਣੀ, ਬਾਰ-ਬਾਰ ਫਰਲੋ ਤੇ ਆ ਜਾਂਦਾ ਗਾ ਇਹ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ, ਜਿਵੇਂ ਕਿ ਐਂ ਲੱਗਦਾ ਗਾ ਕਦੇ ਜੇਲ੍ਹ 'ਚ ਗਈ ਨਹੀਂ ਹੁੰਦਾ, ਜਾਣੀ ਕਿ ਆਪਾਂ ਖੇਤ ਤੋਂ ਬਾਹਰ ਜਿਹੜਾ ਕਿ ਸ਼ਾਮ ਨੂੰ ਗੇੜਾ ਮਾਰਦੇ ਹਾਂ, ਦੂਜੇ ਦਿਨ ਖੇਤ ਆ ਜਾਂਦੇ ਹਾਂ, ਖੇਤੋਂ ਘਰੇ ਆ ਜਾਂਦੇ ਹਾਂ। ਇਹੀ ਹਾਲ ਜਿਹੜਾ ਗਾ ਇਹ ਸਰਸੇ ਵਾਲੇ ਪਖੰਡੀ ਸਾਧ ਦਾ ਹੋਇਆ ਪਿਆ ਗਾ। ਇਹ ਸੁਨਿਆਰੀਆ ਜੇਲ੍ਹ 'ਚ ਕਾਹਦਾ ਬੰਦ ਕਰ ਦਿੱਤਾ, ਉੱਥੋਂ ਨਿੱਤ ਨਵਾਂ ਜਿਹੜਾ ਸਿਆਪਾ ਖੜ੍ਹਾ ਕਰ ਦਿੰਦਾ ਗਾ। ਪ੍ਰਸ਼ਾਸਨ ਇਹ ਤੋਂ ਦੁਖੀ ਆ, ਸਰਕਾਰਾਂ ਇਹ ਤੋਂ ਦੁਖੀ ਨੇ, ਅਤੇ ਇਹ ਜਿਹੜਾ ਸਾਧ ਆ, ਜਿਹੜਾ ਸਾਂਢ ਭੂਸਰਿਆ ਹੋਇਆ ਗਾ ਅਤੇ ਇਹੋ ਜਿਹਾ ਹੋਇਆ ਪਿਆ ਗਾ। ਜਿਹੜਾ ਭਾਲੂ ਕਹਿੰਦਾ ਸੀ ਮੈਂ ਭਾਲੂ ਤੋਂ ਵੀ ਟੱਪ ਗਿਆ, ਤਾਂ ਇਹਦਾ ਪਤੰਦਰ ਪਤਾ ਨਹੀਂ ਕੀ ਖਾਂਦਾ ਅੰਦਰ, ਪਤਾ ਨਹੀਂ ਕੀ ਦਿੰਦੇ ਇਹਨੂੰ। ਕਿਹੜਾ ਤਾਂ ਰੰਗ ਜਿਹਾ ਫਿੱਕਾ ਪੈ ਗਿਆ ਸੀ ਇਹਦੀ ਲਾਲੀ ਦਾ, ਅਤੇ ਫਿਰ ਦੁਬਾਰੇ ਉਹੀ ਜੋਸ਼ ਦੇ ਵਿੱਚ ਫਿਰ ਆ ਗਿਆ ਇਹ। ਇਹ ਹੁਣ ਇਹਨੂੰ ਜਿਹੜੀ ਫਰਲੋ ਦੇਣੀ ਆ ਸਰਕਾਰਾਂ ਵੱਲੋਂ, ਵੇਖਦੇ ਹਾਂ ਕਿ ਕਿਸ ਆਧਾਰ 'ਤੇ ਦਿੰਦੀ ਹੈ ਸਰਕਾਰ। ਜਿਹੜੇ ਐਮ ਪੀ ਅੰਮ੍ਰਿਤਪਾਲ ਵਰਗੇ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਜਿਹੜੇ ਐਮ ਪੀ ਜਿੱਤਦੇ ਆ, ਉਹਨਾਂ 'ਤੇ ਐਨ ਐਸ ਏ ਕਾਨੂੰਨ ਲੱਗ ਜਾਂਦਾ ਗਾ, ਉਹਨਾਂ ਨੂੰ ਨਾ ਪਰੋਲ ਨਾ ਉਹਨਾਂ ਦੀ ਜ਼ਮਾਨਤ ਹੁੰਦੀ ਆ। ਅਤੇ ਜਿਹੜੇ ਐਮ ਪੀ ਜਿੱਤੇ ਨੇ, ਇਹ ਦੇਖੋ ਤੁਸੀਂ, ਜਿਹੜਾ ਸੰਵਿਧਾਨ ਦੀਆਂ ਵੋਟਾਂ ਨਾਲ ਜਿੱਤੇ ਨੇ, ਜਿਹਨੇ ਕਤਲ ਕੀਤੇ ਨੇ, ਜਿਹਨੇ ਬਲਾਤਕਾਰ ਕੀਤੇ ਨੇ, ਉਹ ਤੀਏ ਦਿਨ ਉਹਨੂੰ ਬਾਹਰ ਛੱਡ ਦਿੰਦੇ ਹੋ। ਇਹ ਤੁਰਿਆ ਫਿਰਦਾ ਜਾਂ ਬੱਕਰੀਆਂ 'ਚ ਬੋਕ ਤੁਰਿਆ ਫਿਰਦਾ ਹੁੰਦਾ ਗਾ। ਇਹ ਨਿੱਤ ਨਵਾਂ ਜਿਹੜਾ ਪਖਾੜਾ ਖੜ੍ਹਾ ਕਰਦਾ ਗਾ, ਆ ਕੇ ਕਿਤੇ ਗੀਤ ਗਾਉਂਦਾ ਗਾ, ਢੰਗ ਕਰਦਾ, ਕਿਤੇ ਕੁਛ ਕਰਦਾ, ਕਿਤੇ ਕੁਛ ਕਰਦਾ ਗਾ। ਹੁਣ ਸਾਉਣ ਦਾ ਮਹੀਨਾ ਆ ਗਿਆ, ਇਹਨੇ ਗੀਤ ਗਾਉਣਾ, ਆ ਜਾਓ ਮਿੱਠੇ ਆ ਗੁਲਗੁਲੇ ਖਾ ਲਓ ਜੀ। ਇਹ ਤਾਂ ਬਾਜ ਵਾਲੇ ਦੀ ਪਤੰਦਰ ਦੀ ਬਾਹਲੀ ਭੈੜੀ ਆ। ਇਹਨੂੰ ਸੁਣ ਕੇ ਤਾਂ ਕਈਆਂ ਦੇ ਹੋਸ਼ ਉੱਡ ਜਾਂਦੇ ਆ ਕਿ ਇਹ ਜਿਹੜਾ ਐਡਾ ਵੱਡਾ ਕਲਾਕਾਰ ਸੀ ਅਤੇ ਸਰਕਾਰਾਂ ਨੇ ਅੰਦਰ ਡਾਇਆ ਹੋਇਆ ਗਾ, ਇਹਨੂੰ ਤਾਂ ਜਿਹੜਾ ਉਹ ਅਵਾਰਡ ਮਿਲਣਾ ਚਾਹੀਦਾ ਸੀ ਇਹਨੂੰ, ਪਰ ਸਰਕਾਰਾਂ ਦੇ ਵੀ ਰਹੀਆਂ ਅੰਦਰ ਖਾਤੇ। ਮੈਂ ਕਹਿਣ ਦਾ ਭਾਵ ਕਿ ਐਸੇ ਜ਼ਾਲਮ ਬੰਦੇ ਨੂੰ ਜਿਹੜਾ ਵਾਰ-ਵਾਰ ਪਰੋਲਾਂ ਦੇਣਾ ਸਰਕਾਰ ਵੱਲੋਂ ਜਾਂ ਅਦਾਲਤਾਂ ਵੱਲੋਂ, ਇਹ ਇੱਕ ਸਿੱਖ ਕੌਮ ਦੇ ਨਾਲ ਸਰੇਆਮ ਧੱਕਾ ਗਾ, ਨਿਆਂ ਗਾ। ਅਸਲ ਉਹਨਾਂ ਨਾਲ ਧੱਕਾ ਗਾ ਜਿਹੜੇ ਬੰਦੀ ਸਿੰਘ ਨੇ ਤੀਹ ਤੀਹ ਸਾਲਾਂ ਤੋਂ ਅੰਦਰ ਨੇ, ਜਿਨ੍ਹਾਂ ਨੇ ਆਪਣੀਆਂ ਡਬਲ ਡਬਲ ਸਜ਼ਾਵਾਂ ਕੱਟ ਰੱਖੀਆਂ ਨੇ। ਇਹ ਵਿਗੜਿਆ ਸਾਧ ਵਿਹਲਾ ਤੀਏ ਦਿਨ ਫਰਲੋ 'ਤੇ ਆਉਣ ਨੂੰ ਫਿਰਦਾ, ਆ ਕੇ ਕੀ ਕਰਦਾ ਗਾ? ਇਹ ਗੀਤ ਗਾਉਂਦਾ ਗਾ, ਹੋਰ ਇਹਨੇ ਕਿਹੜਾ ਕੋਈ ਕਥਾ ਕਰਨੀ ਆ?
ਇਹਨਾਂ ਲੋਕਾਂ ਨੇ ਆ ਕੇ ਜਿਹੜਾ ਹੈਗਾ ਗਾ ਬਾਹਰ ਗੰਦ ਹੀ ਪਾਉਣਾ ਹੁੰਦਾ ਗਾ, ਹੋਰ ਦੱਸੋ ਇਹਨਾਂ ਨੇ ਕੀ ਕਰਨਾ ਗਾ। ਬਣਾ ਲਿਆ, ਸਿਰ ਤੇ ਚੜ੍ਹਾ ਲਿਆ ਬਾਬਾ ਬਾਬਾ ਕਹਿ ਕੇ, ਲੋਕਾਂ ਨੂੰ ਸ਼ਰਮ ਨਹੀਂ ਆਉਂਦੀ, ਮਗਰ ਭੱਜੇ ਫਿਰਦੇ ਅਜੇ ਵੀ। ਤੇ ਹੁਣ ਇਹ ਸਾਧ ਨੂੰ ਅੱਠ ਅਗਸਤ ਨੂੰ ਦੁਬਾਰਾ ਇਹਦੀ ਜਿਹੜੀ ਸੁਣਵਾਈ ਕੀਤੀ ਜਾਊਗੀ, ਜਿਹੜੀ ਇਹਨੇ ਚਿੱਠੀ ਲੈਟਰ ਲਿਖਿਆ ਗਾ ਕਿ ਮੈਨੂੰ ਫਰਲੋ ਦਿੱਤੀ ਜਾਵੇ। ਹੁਣ ਮੈਂ ਤੁਹਾਨੂੰ ਇੱਥੇ ਕੁਝ ਕਹਿਣਾ ਸੀ, ਪਰ ਉਹ ਮੈਂ ਨਹੀਂ ਕਹਿ ਸਕਦਾ, ਕਿਉਂਕਿ ਵਿਚਾਰਾ ਹੁਣ ਕੀ ਕਹੀਏ, ਵਿਚਾਰੀ ਕਹਿ ਦਿੰਦੇ ਆ, ਵਿਚਾਰਾ ਅੰਦਰ ਤੰਗ ਹੋਇਆ ਪਿਆ ਗਾ, ਕਿਉਂਕਿ ਕਿੱਥੇ ਤਾਂ ਗੁਫਾ ਦੇ ਨਜ਼ਾਰੇ, ਕਿੱਥੇ ਜੇਲ੍ਹ ਦੇ ਨਜ਼ਾਰੇ, ਕਿੰਨਾ ਫਰਕ ਆ। ਤੇ ਇਹ ਜਿਹੜਾ ਸਾਧ ਆ, ਇਹ ਤੋਂ ਬਚ ਕੇ ਰਿਹਾ ਕਰੋ, ਇਹਦਾ ਕੋਈ ਪਤਾ ਨਹੀਂ ਕਦੋਂ ਭੂਸਰ ਜਾਵੇ। ਤੇ ਨਾਲ ਜਿਹੜੀਆਂ ਉਹ ਹਨੀਪ੍ਰੀਤ ਵਰਗੀਆਂ ਜਿਨ੍ਹਾਂ ਨੇ ਬੇਅਦਬੀ ਕਰਾਈ ਗੁਰੂ ਗ੍ਰੰਥ ਸਾਹਿਬ ਦੀ, ਤੇ ਉਹਨਾਂ ਨੂੰ ਸ਼ੰਗ ਨਹੀਂ ਆਉਂਦੀ, ਸ਼ਰਮ ਨਹੀਂ ਆਉਂਦੀ, ਹਿਆ ਨਹੀਂ ਆਉਂਦੀ ਉਹਨਾਂ ਲੋਕਾਂ ਨੂੰ ਕਿ ਜੇਕਰ ਕੋਈ ਸੱਚ ਬੋਲਦਾ ਤਾਂ ਉਹਨੂੰ ਡਰਾਵੇ ਦਿੰਦੇ ਆ, ਤਾਂ ਉਹਨੂੰ ਮਾਰਨ ਤੱਕ ਜਾਂਦੇ ਆ, ਧਮਕੀ ਦਿੰਦੇ ਆ। ਸਰਕਾਰਾਂ ਨੂੰ ਚਾਹੀਦਾ ਗਾ ਤੇ ਕਿ ਤੁਸੀਂ ਆਪਦੀਆਂ ਚਾਰ ਵੋਟਾਂ ਦੇ ਖਾਤਰ ਸਾਰੀ ਕੌਮ ਨੂੰ ਦਾਅ 'ਤੇ ਲਾ ਰਹੇ ਹੋ। ਹਿੰਦੂ, ਸਿੱਖ, ਮੁਸਲਮਾਨ ਸਾਰੀਆਂ ਕੌਮਾਂ ਨੂੰ ਤੁਸੀਂ ਜਿਹੜਾ ਇਹ ਵਿਹਲੜ ਸਾਧ ਹੈਗਾ ਗਾ, ਇਹਨੂੰ ਤੁਸੀਂ ਅੰਦਰ ਹੀ ਰੱਖੋ। ਐਡੇ ਸੰਗੀਨ ਦੋਸ਼ ਲੱਗੇ ਹੋਣ, ਕਤਲਾਂ ਦੇ ਹੋਵੇ, ਬਲਾਤਕਾਰੀ ਦਾ ਹੋਵੇ, ਦੱਸੋ ਕਿਹੜਾ ਤੀਏ ਦਿਨ ਫਰਲੋ ਮੰਗਦਾ, ਕਿ ਕੌਣ ਆਉਂਦਾ ਗਾ? ਮੈਨੂੰ ਇੱਕ ਬੰਦੇ ਦਾ ਨਾਂ ਗਿਣਿਆ ਦਿਓ ਕਿ ਉਹ ਬੰਦਾ ਫਰਲੋ 'ਤੇ ਆ ਗਿਆ, ਅਦਾਲਤਾਂ ਨੇ ਉਹਨੂੰ ਫਰਲੋ ਦੇ ਦਿੱਤੀ। ਇਹ ਚੱਕਦਾ ਮੂੰਹ ਤੀਏ ਦਿਨ ਆ ਜਾਂਦਾ ਗਾ, ਚੰਗੇ ਹੋਟਲਾਂ ਤੇ ਫਾਈਵ ਸਟਾਰ ਹੋਟਲਾਂ ਦੇ ਵਿੱਚ ਰਹਿ ਕੇ ਆਨੰਦ ਮਾਣਦਾ ਗਾ, ਇਹ ਅੰਦਰ ਵੀ ਆਨੰਦ ਮਾਣਦਾ ਗਾ, ਇਹ ਤੀਏ ਦਿਨ ਨੂੰ ਛੱਡ ਦਿੰਦੇ ਆ। ਇਹ ਬਹੁਤ ਜਿਹੜਾ ਸਿੱਖ ਕੌਮ ਦੇ ਨਾਲ ਇੱਕ ਵੱਡਾ ਧੋਖਾ ਗਾ। ਹੁਣ ਵੇਖਦੇ ਹਾਂ ਅੱਠ ਅਗਸਤ ਨੂੰ ਜਿਹੜਾ ਇਹ ਸਾਧ ਬਾਹਰ ਆਉਂਦਾ ਜਾਂ ਨਾ ਆਉਂਦਾ, ਸ਼੍ਰੋਮਣੀ ਕਮੇਟੀ ਕੀ ਆਪਣਾ ਸਟੈਂਡ ਲੈਂਦੀ ਆ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।